ਅਲੱਗ ਅਲੱਗ ਪਰਮਾਤਮਾ ਮਿਲਦਾ, ਚਾਹੇ ਇੱਥੇ ਚਾਹੇ ਉੱਧਰ ਮਿਲ ਸਕਦਾ। ਜਿੱਦਾਂ ਆਪਾਂ ਇੱਕ ਜੇ ਪਰਮਾਤਮਾ ਸਮਝੀਏ ਤੇ ਫਿਰ ਉਹ ਇੱਕ ਹੈ, ਜੇ ਪੰਜ ਤੱਤ ਸਮਝੀਏ ਤਾਂ ਨਜ਼ਰੀਏ ਵੱਖਰੇ ਵੱਖਰੇ ਸਮਝੀਏ। ਜਿਹੜੇ ਪੰਜ ਤੱਤ ਸਮਝਦੇ ਉਹਨਾਂ ਦਾ ਨਜ਼ਰੀਆ ਵੱਖਰਾ ਵੱਖਰਾ ਹੈ, ਸੋਚ ਵੱਖਰੀ ਵੱਖਰੀ। ਜਿਹੜੇ ਪਰਮੇਸ਼ਰ ਸਮਝਦੇ ਆ, ਪਰਮੇਸ਼ਰ ਵਾਸਤੇ ਸਾਰੀ ਸ੍ਰਿਸ਼ਟੀ ਦਾ ਨਜ਼ਰੀਆ ਇੱਕ ਹੈ। ਉਹ ਦੋਨੋਂ।
ਇਸੇ ਕਰਕੇ ਅੱਜ ਸਤਾਈ ਪੋਹ ਵਾਲੀ ਜਿਹੜੀ ਸੀ ਨਾ, ਉਹ ਸ਼ਹਿਨਸ਼ਾਹ ਹਜ਼ੂਰ ਸੱਚੇ ਪਾਤਸ਼ਾਹ ਦੀ ਉਹ ਧਾਰਨਾ ਪਰ ਸਪੀਚ, ਉਹ ਵੀ ਪਹਿਲੇ ਪੜ੍ਹੀ ਗਈ ਔਰ ਸਾਰਿਆਂ ਨੂੰ ਸ਼ੰਕਾ ਤੇ ਰਹਿਣੀ ਹੈ।
ਦੇਖੋ, ਮਹਾਰਾਜ ਦੇ ਹੁੰਦਿਆਂ ਹੁਣ ਸਾਰੇ ਸੁਣ ਲਓ, ਉਧਰ ਵਾਲੇ ਵੀ ਤੇ ਇੱਧਰ ਵਾਲੇ ਵੀ, ਜਿਹੜੇ ਦੁਬਿਧਾ ਚ ਰਹੇ ਉਹ ਵੀ ਸੁਣ ਲਓ, ਜਾਂ ਹੁਣ ਵੀ ਦੁਬਿਧਾ ਦੇ ਵਿੱਚ। ਜਦੋਂ ਸਿੱਖ ਸਤਿਗੁਰੂ ਦੇ ਚਰਨਾਂ ਤੇ ਸੀਸ ਰੱਖ ਦੇਵੇ ਤੇ ਜਦੋਂ ਫਿਰ ਬਾਅਦ ਦੇ ਵਿੱਚ ਉਹਦੇ ਮਨ ਦੇ ਵਿੱਚ ਸੀਸ ਰੱਖਣ ਤੋਂ ਬਾਅਦ, ਮੱਥੇ ਟੇਕਣ ਤੋਂ ਬਾਅਦ ਜਦੋਂ ਸ਼ੰਕਾ ਆਵੇ ਤੇ ਉਹ ਉਹਨੂੰ ਕੀ ਕਹਾਂਗੇ? ਉਹ ਸਿੱਖ ਉਹ ਚਾਤਰ ਆ,
ਨਹੀਂ ਹੈ।
ਨਹੀਂ।
ਆਪਣੀ ਅਕਲ ਦੇ ਨਾਲ ਪਰਮੇਸ਼ਰ ਨੂੰ ਦੱਸਣਾ ਚਾਹੁੰਦਾ ਕਿ ਏਦਾਂ ਨਹੀਂ, ਏਦਾਂ ਸੀ, ਮੈਨੂੰ ਪਤਾ। ਕਿਸੇ ਭੜੂਏ ਨੂੰ ਕੁਛ ਨਹੀਂ ਪਤਾ, ਸਵਾਏ ਅਕਲ ਦੀ ਗੱਲਾਂ ਤੋਂ, ਬਾਤਾਂ ਤੋਂ ਬਿਨਾਂ। ਅੰਦਰਲਾ ਪ੍ਰੈਕਟੀਕਲ ਪ੍ਰੈਕਟੀਕਲ ਸਾਰਿਆਂ ਦਾ ਜ਼ੀਰੋ ਦਾ ਜ਼ੀਰੋ। ਇਹ ਗੱਲ ਅੱਗੇ ਪਿੱਛੇ ਕਰ ਸਕਦੇ ਆ, ਮੇਰੇ ਹੁੰਦਿਆਂ ਗੱਲਾਂ ਕਰਨੀਆਂ ਬੜੀਆਂ ਔਖੀਆਂ। ਅੰਦਰ ਕੁਛ ਨਹੀਂ, ਅੰਦਰੋਂ ਖਾਲੀ। ਜੇ ਅੰਦਰੋਂ ਭਰਪੂਰ ਹੋਵੇ ਸਿੱਖ, ਉਹ ਇੱਕ ਦਾ ਹੋਇਆ ਹੋਵੇ ਤੇ ਇੱਕ ਨੂੰ ਮਿਲਿਆ ਹੋਵੇ, ਉਹ ਸੱਤ ਹੀ ਸੱਤ ਕਰਦਾ, ਉਸ ਤੋਂ ਅੱਗੇ ਉਹਦੀ ਕੋਈ ਪੜ੍ਹਾਈ
ਨਹੀਂ ਕਰਦਾ।
ਜਿਹੜਾ ਉਸ ਤੋਂ ਅੱਗੇ ਪੜ੍ਹਦਾ ਚੱਲਦਾ, ਉਹ ਮਨ ਮਤ ਦੇ ਦਾਇਰੇ ਦੇ ਅੰਦਰ ਹੈ, ਔਰ ਮਨ ਮਤ ਚੋਂ ਕਦੀ ਨਿਕਲ
ਨਹੀਂ
ਅਕਲ ਤੋਂ ਬਾਹਰ ਨਹੀਂ ਨਿਕਲ ਸਕਦਾ। ਹੋਰ ਕੁਛ?
ਸ਼ਹਿਨਸ਼ਾਹ ਹਜ਼ੂਰ ਸੱਚੇ ਪਾਤਸ਼ਾਹ।
ਹਾਂ, ਬਾਣੀ।
ਤੇਰੇ ਵਾਲਾ ਹਾਜ਼ਰ ਆ, ਨਾਮ ਹੀ ਕਰੋ।
ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
sohang maharaj sher singh vishnu bhagwan di jai। Sohang maharaj sher singh vishnu bhagwan di jai।
ਲਓ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਘਰ ਵਾਲੇ ਆ ਜਾਓਗੇ, ਚਲੋ ਪ੍ਰਸ਼ਾਦ ਰੱਖੋ। ਨੰਗਾ ਕਰਕੇ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।
ਚਲੋ ਪਾਸਾ ਵੀਰ ਆਏ, ਪ੍ਰਸ਼ਾਦ ਵਰਤਾਓ।